ਨਾਲ ਸਤਲੁਜ ਦੇ ਕੰਢੇ ਤੋਂ ਸ਼ੇਅਰ ਕਰ ਰਹੇ ਹਾਂ। ਹਾਲਾਤ ਜਿਹੜੇ ਨੇ ਇੱਕ ਵਾਰ ਫੇਰ ਨਾਜ਼ੁਕ ਬਣ ਚੁੱਕੇ ਨੇ। ਜਿੱਥੇ ਪਿਛਲੇ ਦਿਨੀਂ 2 ਤੋਂ 3 ਫੁੱਟ ਪਾਣੀ ਉਤਰ ਗਿਆ ਸੀਗਾ, ਉੱਥੇ ਹੀ ਹੁਣ ਪਾਣੀ ਤਕਰੀਬਨ 5 ਤੋਂ 6 ਫੁੱਟ ਉਚਾਈ ਤੇ ਸਤਲੁਜ ਦੇ ਵਿੱਚ ਚੱਲ ਰਿਹਾ ਔਰ ਤਕਰੀਬਨ ਬੰਨ੍ਹ ਦੇ ਨਾਲ ਪਾਣੀ ਹੈ ਜਿਹੜਾ 5 ਤੋਂ 6 ਫੁੱਟ ਜਿਹੜਾ ਉਚਾਈ ਤੇ ਚੱਲ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਕਮਾਦ ਦੀ ਫਸਲ ਦੇਖ ਸਕਦੇ ਹੋ ਕਿ 1 ਤੋਂ 1.5 ਫੁੱਟ ਜਿਹੜੀ ਹੈ ਕਮਾਦ ਦੀ ਫਸਲ ਉਹ ਡੁੱਬਣ ਤੋਂ ਰਹਿ ਗਈ ਹੈ। ਬਾਕੀ ਜੇ ਤੁਸੀਂ ਸੋਚੋ ਕਿ ਝੋਨੇ ਦੀਆਂ ਫਸਲਾਂ ਬਚੀਆਂ ਤਾਂ ਝੋਨਾ ਬਿਲਕੁਲ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਇੱਕ ਹਿਸਾਬ ਦਾ ਖਤਮ ਹੋ ਚੁੱਕਿਆ। ਪਾਣੀ ਲਗਾਤਾਰ ਆਪਣੀ ਰਫ਼ਤਾਰ ਅਤੇ ਮਾਤਰਾ ਵਧਾ ਰਿਹਾ। ਭਾਖੜਾ ਦੇ ਵਿੱਚੋਂ ਲਗਾਤਾਰ ਚਾਰ ਗੇਟ ਜਿਹੜੇ ਨੇ ਉਹ ਖੋਲ੍ਹੇ ਗਏ ਨੇ। ਤਸਵੀਰਾਂ ਅੱਜ 2 ਸਤੰਬਰ 2025 ਦੀਆਂ ਤੁਸੀਂ Vichar 1 Tv ਤੇ ਦੇਖ ਰਹੇ ਹੋ ਔਰ ਇਲਾਕਾ ਜਿਹੜਾ ਹੈ ਸਤਲੁਜ ਦੇ ਕੰਢੇ ਤੋਂ ਤਹਿਸੀਲ ਸ਼ਾਹਕੋਟ, ਜ਼ਿਲ੍ਹਾ ਜਲੰਧਰ, ਕਸਬਾ ਲੋਹੀਆਂ ਦੇ ਪਿੰਡਾਂ ਦੀਆਂ ਤਸਵੀਰਾਂ ਆਪ ਸਭ ਨੂੰ ਦਿਖਾ ਰਹੇ ਹਾਂ। ਕਸਬਾ ਲੋਹੀਆਂ ਦੇ ਪਿੰਡ ਪਿੱਪਲੀ ਮਿਆਣੀ, ਪਿੰਡ ਸਮੈਲਪੁਰ, ਪਿੰਡ ਰਾਜੇਵਾਲ ਅਤੇ ਪਿੰਡ ਫਤਿਹਪੁਰ ਭੰਗਵਾਂ ਦੇ ਬੰਨ੍ਹ ਤੋਂ ਇਹ ਤਸਵੀਰਾਂ ਜਿਹੜੀਆਂ ਨੇ ਧੁੱਸੀ ਬੰਨ੍ਹ ਤੋਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਹਾਲਾਂਕਿ ਜਿਹੜੀ ਫਸਲ ਹੈ ਉਹ ਖਰਾਬ ਹੋ ਚੁੱਕੀ ਹੈ, ਪਰ ਹੁਣ ਨੀਵੇਂ ਇਲਾਕਿਆਂ ਦੇ ਵਿੱਚ ਰਹਿ ਰਹੇ ਲੋਕਾਂ ਦੇ ਜਾਨ ਤੇ ਬਣੀ ਹੋਈ ਹੈ ਕਿ ਕਿਸ ਤਰ੍ਹਾਂ ਆਪਣੀ ਜਾਨ ਬਚਾਈ ਜਾਵੇ, ਕਿਉਂਕਿ ਸਤਲੁਜ ਹੈ ਜਿਹੜਾ ਲਗਾਤਾਰ ਆਪਣਾ ਤਾਂਡਵ ਰੂਪੀ ਰੂਪ ਹੈ ਜਿਹੜਾ ਉਹ ਧਾਰਨ ਕਰਦਾ ਜਾ ਰਿਹਾ। ਸਤਲੁਜ ਦਾ ਤਾਂਡਵ ਹੈ ਜਿਹੜਾ ਉਹ ਲਗਾਤਾਰ ਜਾਰੀ ਹੈ। ਤਸਵੀਰਾਂ Vichar 1 TV ਹੈ ਜਿਹੜਾ ਲਗਾਤਾਰ ਆਪ ਸਭ ਨੂੰ ਸਤਲੁਜ ਦੇ ਕੰਢੇ ਤੋਂ ਦਿਖਾ ਰਿਹਾ। ਹਾਲਾਤ ਜਿਹੜੇ ਨੇ ਬੰਨ੍ਹ ਦੇ ਵੀ ਬਹੁਤੇ ਚੰਗੇ ਨਹੀਂ ਨੇ। ਸਮਾਂ ਰਹਿੰਦਿਆਂ ਜੇਕਰ ਸਰਕਾਰਾਂ ਨੇ ਇਸ ਬੰਨ੍ਹ ਦੇ ਉੱਪਰ ਨਾ ਕੀਤਾ ਤਾਂ ਹਾਲਾਤ ਹੋਰ ਵੀ ਨਾ। ਉੱਥੇ ਹੀ ਜੇ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਅਗਲੇ 24 ਤੋਂ 48 ਘੰਟਿਆਂ ਦੇ ਵਿੱਚ ਭਾਰੀ ਬਾਰਿਸ਼ ਹੋਣ ਦਾ ਵੀ ਅਨੁਮਾਨ ਦੱਸਿਆ ਗਿਆ ਹੈ। ਜ਼ਿਲ੍ਹਾ ਜਲੰਧਰ, ਲੁਧਿਆਣਾ, ਕਪੂਰਥਲਾ ਅਤੇ ਫਿਰੋਜ਼ਪੁਰ ਦੇ ਵੀ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਲਗਾਤਾਰ ਭਾਰਤੀ ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਲਈ ਅਲਰਟ ਜਾਰੀ ਕੀਤਾ ਗਿਆ। ਕਪੂਰਥਲਾ ਜਿਹੜਾ ਹੈ ਰੈੱਡ ਅਲਰਟ ਤੇ ਅਤੇ ਜਲੰਧਰ ਵੀ ਰੈੱਡ ਅਲਰਟ ਤੇ ਹੈ, ਕਿਉਂਕਿ ਬਾਰਿਸ਼ ਜਿਹੜੀ ਲਗਾਤਾਰ ਰੁਕ ਰੁਕ ਕੇ ਹੋ ਰਹੀ ਹੈ ਅਤੇ ਭਾਰੀ ਬਾਰਿਸ਼ ਹੋ ਰਹੀ ਹੈ। ਸੋ ਤਸਵੀਰਾਂ ਦੇ ਵਿੱਚ ਤੁਸੀਂ ਸਤਲੁਜ ਦੇ ਕੰਢੇ ਤੋਂ ਇਸ ਵੇਲੇ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਹੋਰ ਕਿਸੇ ਅਪਡੇਟ ਦੇ ਲਈ ਤੁਹਾਡੇ ਨਾਲ ਜਲਦੀ ਜੁੜਾਂਗੇ। ਜਿਹੜਾ ਵੀ ਇਸ ਲਾਈਵ ਨੂੰ ਦੇਖ ਰਿਹਾ, ਜੇਕਰ ਕੋਈ ਪੰਜਾਬ ਸਰਕਾਰ ਦਾ ਅਧਿਕਾਰੀ ਹੈ ਜਿਹੜਾ ਉਹ Vichar 1 TV ਦੀ ਇਸ ਖਬਰ ਨੂੰ ਦੇਖ ਰਿਹਾ, ਤਾਂ ਅਧਿਕਾਰੀਆਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਸ ਬੰਨ੍ਹ ਦੇ ਉੱਪਰ ਜਿਹੜੀ ਹੈ ਮਿੱਟੀ ਪਾਉਣ ਦਾ ਕੰਮ ਜਲਦੀ ਤੋਂ ਜਲਦੀ ਅਧਿਕਾਰੀਆਂ ਨੂੰ ਆਰੰਭ।
ਕਿ ਇਲਾਕੇ ਦੇ ਲੋਕਾਂ ਦੇ ਵੱਲੋਂ ਆਪਣੇ ਪੱਧਰ ਤੇ ਮਿੱਟੀ ਪਾਉਣ ਦਾ ਜਿਹੜਾ ਕੰਮ ਲਗਾਤਾਰ ਜਾਰੀ ਹੈ, ਕਿਉਂਕਿ ਜ਼ਿਮੀਂਦਾਰਾਂ ਦੀ ਫਸਲ ਹੈ ਜਿਹੜੀ ਸਤਲੁਜ ਦੇ ਕੰਢੇ ਤਾਂ ਫਸਲ ਹੈ ਜਿਹੜੀ ਬਿਲਕੁਲ ਖਰਾਬ ਹੋ ਚੁੱਕੀ ਹੈ। ਔਰ ਇਹ ਤੁਸੀਂ ਤਸਵੀਰਾਂ ਦੇ ਵਿੱਚ ਕਮਾਦ ਦੀ ਫਸਲ ਹੈ ਜਿਹੜੀ ਇਹ ਦੇਖ ਸਕਦੇ ਹੋ ਕਿ 1 ਤੋਂ 1.5 ਫੁੱਟ ਜਿਹੜਾ ਕਮਾਦ ਡੁੱਬਣੋਂ ਰਹਿ ਗਿਆ, ਨਹੀਂ ਤਾਂ 10 ਤੋਂ 15 ਫੁੱਟ ਪਾਣੀ ਹੈ ਜਿਹੜਾ ਬੰਨ੍ਹ ਦੇ ਨਾਲ ਡੂੰਘਾਈ ਤੇ ਚੱਲ ਰਿਹਾ। ਸੋ ਇਸ ਵੇਲੇ ਜ਼ਿਲ੍ਹਾ ਜਲੰਧਰ ਦੇ ਕਸਬਾ ਲੋਹੀਆਂ ਦੇ ਪਿੰਡਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬੰਨ੍ਹ ਦੇ ਹਾਲਾਤ ਵੀ ਬਹੁਤੇ ਜ਼ਿਆਦਾ ਚੰਗੇ ਨਹੀਂ ਨੇ ਔਰ ਤਸਵੀਰਾਂ ਦੇ ਵਿੱਚ ਸਿੱਧੀਆਂ ਲਾਈਵ ਤਸਵੀਰਾਂ ਤੁਸੀਂ Vichar 1 TV ਦੀ ਸਕਰੀਨ ਤੇ ਇਸ ਵੇਲੇ Vichar 1 YouTube channel ਦੇ ਉੱਪਰ ਦੇਖ ਪਾ ਰਹੇ ਹੋ। ਸੋ ਇਸ ਵੇਲੇ ਹਾਲਾਤ ਜਿਹੜੇ ਨੇ ਉਹ ਬਹੁਤੇ ਚੰਗੇ ਨਹੀਂ, ਪਰ ਅਰਦਾਸ ਕਰਦੇ ਹਾਂ ਕਿ ਮਾਲਕ ਜਿਹੜਾ ਆਪ ਸਭ ਨੂੰ ਸਹੀ ਸਲਾਮਤ ਰੱਖੇ। ਨੀਵੇਂ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਲਈ ਚੇਤਾਵਨੀ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜਾਰੀ ਕੀਤੀ ਗਈ ਹੈ। ਸੋ ਇਲਾਕੇ ਦੇ ਕਿਸਾਨ ਵੀਰਾਂ ਦੇ ਵੱਲੋਂ ਲਗਾਤਾਰ ਚਿੰਤਾ ਜਤਾਈ ਜਾ ਰਹੀ ਹੈ ਕਿ ਕਿਸ ਤਰ੍ਹਾਂ ਹੜ੍ਹਾਂ ਦੀ ਮਾਰ ਤੋਂ ਬਚਿਆ ਜਾਵੇ, ਕਿਉਂਕਿ ਤਸਵੀਰਾਂ 2019 ਅਤੇ 2023 ਦੇ ਵਿੱਚ ਡਰਾਉਣ ਵਾਲੀਆਂ ਦੇਖੀਆਂ ਜਾ ਰਹੀਆਂ ਸਨ, ਪਰ ਹੁਣ ਵੀ ਹਾਲਾਤ ਜਿਹੜੇ ਨੇ ਬਹੁਤ ਚੰਗੇ ਨਹੀਂ ਰਹੇ। ਇਸ ਵੇਲੇ ਜਿਹੜਾ ਮਸਲਾ ਹੈ ਉਹ ਹੋਰ ਵੀ ਗੰਭੀਰ ਬਣ ਚੁੱਕਿਆ, ਕਿਉਂਕਿ ਬਾਰਿਸ਼ ਹੈ ਜਿਹੜੀ ਲਗਾਤਾਰ ਪੈ ਰਹੀ ਹੈ ਅਤੇ ਫਸਲਾਂ ਜਿਹੜੀਆਂ ਨੇ ਸਤਲੁਜ ਦੇ ਕੰਢੇ ਖਰਾਬ ਹੋ ਚੁੱਕੀਆਂ ਨੇ ਔਰ ਬਾਰਿਸ਼ ਹੈ ਜਿਹੜੀ ਉਹ ਵੀ ਬਿਲਕੁਲ ਤਿਆਰ ਹੈ। ਤੁਸੀਂ ਉੱਪਰ ਅਸਮਾਨ ਦੇ ਵਿੱਚ ਬੱਦਲਾਂ ਵੱਲ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਾਰਿਸ਼ ਹੈ ਜਿਹੜੀ ਲਗਾਤਾਰ ਪੈ ਰਹੀ ਹੈ। ਸੋ ਇਸ ਵੇਲੇ ਅਸੀਂ ਸਤਲੁਜ ਦੇ ਕੰਢੇ ਤੋਂ ਤਸਵੀਰਾਂ Vichar 1 TV ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹੈ। ਹੋਰ ਵੀ ਅਪਡੇਟ ਦੇ ਲਈ ਜਿਵੇਂ ਕੋਈ ਅਪਡੇਟ ਹੁੰਦੀ ਹੈ, ਤੁਹਾਨੂੰ ਜ਼ਰੂਰ Vichar 1 TV ਦੀ ਟੀਮ ਹੈ ਜਿਹੜੀ ਲਗਾਤਾਰ ਦਿਖਾਉਂਦੀ ਰਹੇਗੀ। ਸਾਡੀ ਕੋਸ਼ਿਸ਼ ਹੈ ਕਿ ਆਪ ਸਭ ਤੱਕ ਸਹੀ, ਸਟੀਕ ਅਤੇ ਜਾਣਕਾਰੀ ਭਰਪੂਰ ਜਿਹੜੀ ਵੀਡੀਓ ਹੈ ਤੁਹਾਡੇ ਤੱਕ ਲੈ ਕੇ ਆਈਏ ਅਤੇ ਆਸ ਕਰਦੇ ਹਾਂ ਕਿ ਆਪ ਸਭ ਦੇ ਲਈ ਇਹ ਜਾਣਕਾਰੀਆਂ ਜਿਹੜੀਆਂ ਨੇ ਕੰਮ ਆਉਣਗੀਆਂ। ਜੇਕਰ ਕੋਈ ਵੀ ਨੀਵੇਂ ਇਲਾਕਿਆਂ ਦੇ ਵਿੱਚ ਕੰਮਕਾਰ ਕਰਨ ਵਾਲੇ ਲੋਕ ਫਸੇ ਨੇ ਤਾਂ 112 ਨੰਬਰ ਪ੍ਰਸ਼ਾਸਨ ਨੂੰ ਅਲਰਟ ਕੀਤਾ ਜਾ ਸਕਦਾ, ਪ੍ਰਸ਼ਾਸਨ ਦੀ ਮਦਦ ਲਈ ਜਾ ਸਕਦੀ ਹੈ। ਹਾਲਾਂਕਿ ਧੁੱਸੀ ਬੰਨ੍ਹ ਦੇ ਜਿਹੜੇ ਹਾਲਾਤ ਨੇ ਉਹ ਵੀ ਬਹੁਤੇ ਚੰਗੇ ਨਹੀਂ। ਇਸ ਤੇ ਮਿੱਟੀ ਪਾਉਣ ਦਾ, ਜਿੱਥੇ ਜਿੱਥੇ ਵੀ ਡੈਮੇਜ ਹੈ ਬੰਨ੍ਹ, ਉੱਥੇ ਮਿੱਟੀ ਪਾਉਣ ਦਾ ਕੰਮ ਜਲਦੀ ਕਰ ਦੇਣਾ ਚਾਹੀਦਾ ਤਾਂ ਕਿ ਹਾਲਾਤ ਜਿਹੜੇ ਨੇ ਸਮਾਂ ਰਹਿੰਦਿਆਂ ਕੰਟਰੋਲ ਦੇ ਵਿੱਚ ਰਹਿ ਸਕਣ। ਸੋ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਈਏ, 2 ਸਤੰਬਰ 2025 ਦੀਆਂ ਸਤਲੁਜ ਦੇ ਕੰਢੇ ਤੋਂ ਤੁਹਾਨੂੰ ਜ਼ਿਲ੍ਹਾ ਜਲੰਧਰ ਕਸਬਾ ਲੋਹੀਆਂ ਦੇ ਪਿੰਡਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਕਿਸਾਨ ਭਰਾਵਾਂ ਦੀ ਜਿਹੜੀ ਫਸਲ ਹੈ ਸਤਲੁਜ ਦੇ ਕੰਢੇ ਖਰਾਬ ਹੋ ਚੁੱਕੀ ਹੈ ਤੇ ਹੁਣ ਜਿਹੜਾ ਮਸਲਾ ਹੈ ਉਹ ਭਖ ਚੁੱਕਿਆ ਕਿ ਬਾਹਰ ਰਹਿੰਦੇ ਲੋਕਾਂ ਨੂੰ ਕਿਸ ਤਰ੍ਹਾਂ ਬਚਾਇਆ ਜਾ ਸਕੇ। ਸੋ ਇਸ ਵੇਲੇ Vichar 1 TV ਜਿਹੜਾ ਹੈ ਤੁਹਾਡੇ ਕੋਲੋਂ ਆਗਿਆ ਲੈਂਦਾ, ਕਿਉਂਕਿ ਪੂਰੀ ਰਿਪੋਰਟ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ। ਹੋਰ ਵੀ ਅਪਡੇਟ ਦੇ ਲਈ ਜੁੜੇ ਰਹੋ Vichar 1 TV ਦੇ ਨਾਲ।